ਤਿੰਨ ਨਸ਼ਾ ਤਸਕਰਾਂ ਦੇ ਘਰ ਕੀਤੇ ਸੀਲ ਅਤੇ ਦੋ ਘਰਾਂ ਤੇ ਪੁਲਿਸ ਵੱਲੋਂ ਚਲਾਇਆ ਗਿਆ ਪੀਲਾ ਪੰਜਾ। ਨਸ਼ਾ ਵੇਚ ਕੇ ਬਣਾਈਆਂ ਗਈਆਂ ਗੈਰ ਕਾਨੂੰਨੀ ਪ੍ਰਾਪਰਟੀਆਂ ਤੇ ਪੁਲਿਸ ਨੇ ਚਲਾਇਆ ਪੀਲਾ ਪੰਜਾ। ਪੁਲਿਸ ਦੀ ਨਸ਼ਾ ਤਸਕਰਾਂ ਖਿਲਾਫ ਕਾਰਵਾਈ ਤੋਂ ਮਹੱਲਾ ਵਾਸੀ ਖੁਸ਼ ਅਤੇ ਵੰਡੇ ਲੱਡੂ, ਉਧਰ ਪੁਲਿਸ ਤੇ ਬਰਸਾਏ ਫੁੱਲ। ਆਏ ਦਿਨ ਨਸ਼ਾ ਤਸਕਰਾਂ ਵੱਲੋਂ ਕੀਤਾ ਜਾਂਦਾ ਸੀ ਤੰਗ ਪਰੇਸ਼ਾਨ ਅਤੇ ਘਰਾਂ ਤੇ ਕੀਤੇ ਜਾਂਦੇ ਸਨ ਹਮਲੇ। ਬਾਕੀ ਤੁਸੀਂ ਦੇਖੋ ਮੌਕੇ ਦੀਆਂ ਤਸਵੀਰਾਂ ਤੇ ਕੀ ਕਹਿਣਾ ਹੈ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਦਾ ਤੇ ਇੱਥੋਂ ਦੇ ਮਹੱਲਾ ਵਾਸੀਆਂ ਦਾ।
ਕਹਿਣਾ ਚਾਹੋਗੇ ਜਿਹੜੀ ਅੱਜ ਕਾਰਵਾਈ ਕੀਤੀ ਜਾ ਰਹੀ ਹੈ?
ਅੱਜ ਹੀ ਅਸੀਂ ਬਠਿੰਡਾ ਸਿਵਲ ਔਰ ਪੁਲਿਸ ਪ੍ਰਸ਼ਾਸਨ ਬੇਅੰਤ ਸਿੰਘ ਨਗਰ ਆਏ ਹੈ। ਇੱਥੇ ਜਿਹੜਾ ਤੁਸੀਂ ਮਕਾਨ ਸਾਹਮਣੇ ਦੇਖ ਰਹੇ ਹੋ, ਇਹ ਸਾਨੂੰ ਡੀਸੀ ਆਫਿਸ ਵੱਲੋਂ ਆਇਆ ਸੀਗਾ ਕਿ ਇਹਦੀ ਇਲੀਗਲੀ ਇਹਨੇ ਸਰਕਾਰੀ ਪ੍ਰਾਪਰਟੀ ਐਕਵਾਇਰ ਕੀਤੀ ਹੋਈ ਹੈ, ਜਿਹਨੂੰ ਡਿਮੋਲਿਸ਼ ਕਰਨ ਲਈ, ਲਾਅ ਐਂਡ ਆਰਡਰ ਮੇਨਟੇਨ ਕਰਨ ਲਈ ਪੁਲਿਸ ਦੀ ਸਪੋਰਟ ਚਾਹੀਦੀ ਹੈ। ਔਰ ਇਹਦਾ ਰਿਕਾਰਡ ਦੇਖਣ 'ਚ ਪਤਾ ਲੱਗਿਆ ਕਿ ਇਸ ਜਿਹੜਾ ਰਮੇਸ਼ ਸਾਨੀ ਹੈ, ਜਿਹਦਾ ਇਹ ਮਕਾਨ ਹੈਗਾ, ਇਹਦੇ ਤੇ ਆਲਰੇਡੀ 4 ਐਨਡੀਪੀਐਸ ਦੇ ਪਰਚੇ ਦਰਜ ਹੈ, ਐਕਸਾਈਜ਼ ਦਾ ਹੈ ਔਰ ਵੱਖ-ਵੱਖ ਆਈਪੀਸੀ ਦੇ ਵੀ ਹੈ। ਔਰ ਇਹਦੇ ਤੇ ਲਾਸਟ ਇੱਕ ਇਹਦੀ ਫੈਮਿਲੀ ਦੇ ਨਾਲ ਇਹਦੇ ਤੇ ਮਰਡਰ ਦਾ ਵੀ ਪਰਚਾ ਦਰਜ ਹੈ, ਜਿਹਦੇ 'ਚ ਇਹ ਵਾਂਟਡ ਹੈ। ਉਹਦੇ 'ਚ ਵੀ ਅਸੀਂ ਇਹਦੇ ਅਰੈਸਟ ਵਾਰੰਟ ਲਏ ਹੋਏ ਹੈ। ਸੋ ਕੁੱਲ ਮਿਲਾ ਕੇ ਜਿਹੜੀ ਪੰਜਾਬ ਸਰਕਾਰ ਦੀ ਇੱਕ ਨਸ਼ਾ ਯੁੱਧ, ਨਸ਼ਿਆਂ ਵਿਰੁੱਧ ਦੀ ਮੁਹਿੰਮ ਹੈ, ਉਹਦੇ ਤਹਿਤ ਸਾਰਾ ਹੀ ਪ੍ਰਸ਼ਾਸਨ ਪੂਰੇ ਪੰਜਾਬ ਦਾ ਡਿਊਟੀ ਬਾਉਂਡ ਹੈ ਕਿ ਜਿੰਨੇ ਵੀ ਨਸ਼ਾ ਤਸਕਰ ਹੈ, ਉਹਨਾਂ ਦੀ ਅਸੀਂ ਪ੍ਰਾਪਰਟੀਆਂ ਵੀ ਚੈੱਕ ਕਰ ਰਹੇ ਹੈ, ਉਹਨਾਂ ਦਾ ਜਿਹੜਾ ਪ੍ਰਾਪਰਟੀ ਅਟੈਚਮੈਂਟ ਉਹ ਵੀ ਕਰ ਰਹੇ ਹੈ। ਔਰ ਸਿਵਲ ਪ੍ਰਸ਼ਾਸਨ ਵੱਲੋਂ ਸਪੈਸ਼ਲੀ ਇਹਨਾਂ ਦੇ ਇਸ ਤਰ੍ਹਾਂ ਦੇ ਤਸਕਰਾਂ ਦੀ ਪ੍ਰਾਪਰਟੀਆਂ ਨੂੰ ਚੈੱਕ ਕੀਤਾ ਜਾ ਰਿਹਾ ਹੈ। ਔਰ ਅੱਜ ਅਸੀਂ ਐਸਡੀਐਮ ਸਾਹਿਬ ਦੇ ਨਾਲ ਇਸੇ ਲਈ ਇੱਥੇ ਆਏ ਹਾਂ ਕਿਉਂਕਿ ਇਹਦੀ ਇਹ ਪ੍ਰਾਪਰਟੀ ਇਲੀਗਲ ਸੀਗੀ।
ਮੈਮ, ਕਿੰਨੀ ਪ੍ਰਾਪਰਟੀਆਂ ਦੇ ਉੱਤੇ ਕਾਰਵਾਈ ਚੱਲ ਰਹੀ ਹੈ ਅੱਜ ਇਹਨਾਂ ਦੇ?
ਅੱਜ ਹੀ ਫਿਲਹਾਲ ਇਹ ਹੈਗੀ ਤੇ ਇੱਕ ਹੋਰ ਨਸ਼ਾ ਤਸਕਰ ਹੈ, ਉਹਦੇ ਘਰ ਵੀ ਢਾਣਾ ਹੈ ਔਰ ਇਹਦੀ ਹੋਰ ਵੀ ਕੁਝ ਪ੍ਰਾਪਰਟੀਆਂ ਹੈ, ਉਹਨੂੰ ਹਲੇ ਵੈਰੀਫਾਈ ਕੀਤਾ ਜਾ ਰਿਹਾ ਹੈ।
ਕੋਈ ਸੀਲ ਕਰਨ ਦੀ ਗੱਲ ਵੀ ਚੱਲ ਰਹੀ ਸੀ?
ਸੀਲ ਕੋਈ ਹੋਰ ਹੈ ਜੀ, ਇਹਦਾ ਘਰ ਨਹੀਂ ਹੈ, ਉਹ ਕਿਸੇ ਹੋਰ ਨਸ਼ਾ ਤਸਕਰ ਦਾ।
ਠੀਕ ਹੈ ਜੀ।
ਹਾਂਜੀ।
ਕੁੱਲ ਐਨਡੀਪੀਐਸ ਦੇ ਕਿੰਨੇ ਮਾਮਲੇ ਦਰਜ ਹੈ ਜੀ ਇਸੇ ਤੇ? ਹਾਂ, ਇਸ
ਇਹਦੇ ਤੇ 4, ਐਜ਼ ਪਰ ਰਿਕਾਰਡ 4 ਦਰਜ ਹੈ।
ਹੈਰੋਇਨ ਵਗੈਰਾ ਦਾ ਜਾਂ ਕੋਈ ਹੋਰ ਹੈ ਜੀ ਨਸ਼ਾ?
ਵੱਖਰੇ ਵੱਖਰੇ ਹੈਗੇ ਜੀ। ਲਾਸਟ ਇਹਦੇ ਤੇ 2024 ਚ ਦੋ ਪਰਚੇ ਦਰਜ ਹੋਏ ਆ, ਪਹਿਲਾਂ 2019 ਔਰ 23 ਚ ਵੀ ਪਰਚੇ ਦਰਜ ਹੈ।
Thank you.
Thank you.
ਇਹ ਸਾਡੀ BDA ਦੀ ਜਗ੍ਹਾ ਹੈਗੀ ਹੈ, ਐਕਵਾਇਰ ਹੋਈ ਵੀ ਜਗ੍ਹਾ ਹੈਗੀ ਹੈ।
ਕਾਰਵਾਈ ਕੀਤੀ
ਇੱਥੇ ਬੰਦਾ ਨਜਾਇਜ਼ ਕਬਜ਼ੇ ਸੀਗਾ, ਸੋ ਇਹਨੂੰ ਨੋਟਿਸ ਦੇ ਕੇ, ਪ੍ਰੋਪਰ ਨੋਟਿਸ ਦੇ ਕੇ, ਜੋ ਵੀ ਕਾਨੂੰਨ ਤਹਿਤ ਹੈਗਾ ਉਹ ਦੇ ਕੇ ਇਹਨੂੰ ਖਾਲੀ ਕਰਨ ਦਾ ਆਰਡਰ ਦਿੱਤਾ ਸੀਗਾ, ਪਰ ਇਹਨੇ ਖਾਲੀ ਨਹੀਂ ਕੀਤੀ ਹੈਗੀ।
ਹਾਂਜੀ।
ਇਸ ਕਰਕੇ ਅਸੀਂ ਇਹਦਾ ਕਬਜ਼ਾ ਲੈ ਰਹੇ ਹਾਂ ਜੀ ਅੱਜ ਸਾਰਾ।
ਸਰ, ਕਿੰਨੀ ਪ੍ਰਾਪਰਟੀਆਂ ਆ ਜਿਹੜੀਆਂ ਟੋਟਲ ਹੈ ਜਿਨ੍ਹਾਂ ਦੇ ਉੱਤੇ ਅੱਜ ਕਾਰਵਾਈ ਕਰ ਰਹੇ?
ਇਹਦੇ ਇੱਕ ਕੁਛ 25 ਗਜ ਦੇ ਵਿੱਚ ਵੀ ਦੋ ਤਿੰਨ 25 ਗਜ ਇਹਦੇ ਕੋਲ ਹੈਗੇ, ਉਹ ਸੀਲ ਕਰਨੇ ਆ। ਇਹ ਉਹ 25 ਗਜ ਤੋਂ ਬਾਹਰ ਸੀਗਾ।
ਠੀਕ ਹੈ।
ਇਹ BDA property ਸੀਗੀ, ਇਸ ਕਰਕੇ ਇਹਨੂੰ ਅੱਜ ਅਸੀਂ ਗਿਰਾਇਆ ਹੈਗਾ।
ਸਰ, ਇਸ ਤੋਂ ਪਹਿਲਾਂ ਵੀ ਕਾਰਵਾਈ ਕੀਤੀ ਜਾਂਦੀ ਹੈ, ਹੋਰ ਵੀ ਇਲੀਗਲ ਬੈਠੇ ਨੇ ਲੋਕ, ਉਹਨਾਂ ਨੂੰ?
ਹਾਂ, ਨਹੀਂ, ਜਿਹੜੇ ਵੀ ਇਲੀਗਲ ਹੈਗੇ ਨੇ ਉਹਨਾਂ ਦੇ ਸਭ ਨੂੰ ਨੋਟਿਸ ਦੇ ਕੇ ਖਾਲੀ ਕਰਾਵਾਂਗੇ, ਪਰ ਇਹ ਬੰਦਾ ਸਪੈਸ਼ਲੀ ਥੋੜ੍ਹਾ ਜਿਹਾ ਸੀਗਾ ਕਿਉਂਕਿ ਇਹ ਬੰਦਾ ਇਲੀਗਲ ਐਕਟੀਵਿਟੀ ਵਿੱਚ ਵੀ ਬਹੁਤ ਗ੍ਰਸਤ ਸੀਗਾ, ਇਸ ਕਰਕੇ ਇਹਨੂੰ ਪਹਿਲ ਦੇ ਆਧਾਰ 'ਤੇ ਕੀਤਾ ਗਿਆ, ਬਾਕੀਆਂ ਖਿਲਾਫ ਵੀ ਕਰਾਂਗੇ।
ਹਾਂਜੀ। ਠੀਕ ਹੈ।
ਮੈਮ, ਕੀ ਨਾਮ ਹੈ ਤੁਹਾਡਾ? ਲੱਡੂ ਕਿਉਂ ਵੰਡ ਰਹੇ ਹੋ?
ਮੇਰਾ ਨਾਮ ਰੇਖਾ ਰਾਣੀ ਹੈ ਜੀ। ਨਸ਼ਾ ਤਸਕਰਾਂ ਦੇ ਘਰ ਢਾਏ ਜਾ ਰਹੇ ਆ, ਮੈਨੂੰ ਬਹੁਤ ਖੁਸ਼ੀ ਹੈ ਜੀ। ਮੈਂ ਇਸ ਖੁਸ਼ੀ ਦੇ ਵਿੱਚ ਲੱਡੂ ਵੰਡ ਰਹੀ ਹਾਂ।
ਤੁਹਾਨੂੰ ਲੱਗਦਾ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ, ਇਹ ਕਿਵੇਂ ਦੇਖਦੇ ਹੋ?
ਬਹੁਤ ਵਧੀਆ ਕਾਰਵਾਈ ਕੀਤੀ ਗਈ ਹੈ ਜੀ। ਜੇ ਕਿਤੇ ਆਹੀ ਕੁਝ ਸਾਲ ਪਹਿਲਾਂ ਕੀਤੇ ਗਏ ਹੁੰਦੇ ਤਾਂ ਸ਼ਾਇਦ ਅਸੀਂ ਵੀ ਜਾਨ ਸੋ ਸਾਡੀ ਵੀ ਸੌਖੀ ਹੁੰਦੀ।
ਕਿੰਨੇ ਕੁ ਪੀੜਤ ਸੀਗੇ ਤੁਸੀਂ?
ਬਹੁਤ ਹੀ ਜ਼ਿਆਦਾ ਪੀੜਤ ਸੀਗੇ।
ਕੀ ਕੀ
ਇਹਦੀ ਕਾਫੀ ਦਹਿਸ਼ਤ ਦੱਸੀ ਜਾ ਰਹੀ ਹੈ ਇਸ ਏਰੀਏ।
ਬਹੁਤ ਜ਼ਿਆਦਾ ਦਹਿਸ਼ਤ ਸੀ ਜੀ। ਜੋ ਕੋਈ ਕਹਿੰਦਾ ਸੀ ਇਹਨਾਂ ਨੂੰ ਵੀ ਤੁਸੀਂ ਆਹ ਕੰਮ ਇੱਥੇ ਨਾ ਕਰੋ, ਕਹਿੰਦਾ ਸਾਡੀ ਤਾਂ ਉੱਪਰ ਤੱਕ ਪਹੁੰਚ ਹੈ, ਅਸੀਂ ਤੁਹਾਡੇ ਤੇ ਘੋਲੂਆ ਪਵਾ ਦਾਂਗੇ, ਅਸੀਂ ਤੁਹਾਡੇ ਤੇ, ਸਾਡੀ ਤਾਂ ਸਿੱਧੀ ਗੱਲਬਾਤ ਹੈ ਜੀ। ਮੈਂ ਕਿਸੇ ਦਾ ਨਾਮ ਨਹੀਂ ਲੈਣਾ ਚਾਹੁੰਦੀ ਹੈਗੀ ਤੇ ਪਰ ਅਸੀਂ ਪਰੇਸ਼ਾਨ ਬਹੁਤ ਹੀ ਸੀਗੇ।
ਅੱਛਾ, ਕੀ ਕੀ ਦਿੱਕਤਾਂ ਆ ਰਹੀਆਂ ਸੀਗੀਆਂ?
ਬਹੁਤ ਦਿੱਕਤਾਂ ਸੀ ਜੀ।
ਕਿਹੋ ਜਿਹੀਆਂ?
ਸਭ ਨਸ਼ਾ ਤਸਕਰ ਹੈ ਜੀ, ਵੱਡੇ ਘਰਾਂ ਦੇ ਹੀ ਇੱਥੇ ਆਉਂਦੇ ਸੀ ਕਿ ਹੁਣ ਜਿਹਦੇ ਘਰੇ ਰੋਟੀ ਨਹੀਂ ਪੱਕਦੀ ਉਹ ਤਾਂ ਕਿੱਥੋਂ ਜੀ ਚਿੱਟੇ ਨਾਲੇ ਕਾਲੇ ਖਾ ਲੂਗਾ ਜੀ। ਠੀਕ ਹੈ ਜੀ, ਬਹੁਤ ਜ਼ਿਆਦਾ ਪਰੇਸ਼ਾਨ। ਜੇ ਕੋਈ ਇਹਨਾਂ ਨੂੰ ਕੁਝ ਕਹਿੰਦਾ ਸੀ ਤਾਂ ਅਗਲੇ ਨੂੰ ਮਾਰ ਕੁੱਟਣ ਵਗ ਜਾਂਦੇ। ਮੇਰੇ ਖੁਦ ਦੇ ਘਰੇ ਪੱਥਰਬਾਜੀ ਕੀਤੀ ਹੈ ਜੀ ਇਹਨਾਂ ਨੇ ਜਦੋਂ ਮੈਂ ਇਹਨਾਂ ਨੂੰ ਰੋਕਿਆ।
ਅੱਛਾ। ਅੱਛਾ।
ਮੇਰੇ ਖੁਦ ਦੇ ਘਰ ਦੇ ਸਾਰੇ ਕੈਮਰੇ ਇਹਨਾਂ ਦੀ ਬਦੌਲਤ ਟੁੱਟੇ ਹੈਗੇ।
ਅੱਛਾ, ਰੋਕਦੇ ਸੀ ਤਾਂ ਹਮਲਾ ਕਰਦੇ ਸੀ?
ਹਾਂਜੀ। ਹਾਂਜੀ।
ਅੱਛਾ।
ਤੁਹਾਡੀਆਂ ਅੱਖਾਂ 'ਚੋਂ ਅੱਥਰੂ ਵੀ ਸੀਗੇ, ਕੀ ਕਾਰਨ?
ਇਹ ਖੁਸ਼ੀ ਦੇ ਸੀਗੇ ਜੀ, ਮੈਨੂੰ ਗਮੀ ਨਹੀਂ ਹੈਗੀ। ਜੇ ਕਿਤੇ ਮਿਹਨਤ ਨਾਲ ਘਰ ਬਣਿਆ ਹੁੰਦਾ ਤਾਂ ਸ਼ਾਇਦ ਮੈਨੂੰ ਦੁੱਖ ਹੁੰਦਾ, ਪਰ ਇਹ 2 ਨੰਬਰ ਦੀ ਕਮਾਈ ਸੀਗੀ ਜੀ। ਇਸ ਕਰਕੇ ਮੈਨੂੰ ਖੁਸ਼ੀ ਹੈ ਵੀ ਗਿਆ, ਖਤਮ ਹੋ ਗਿਆ, ਵਧੀਆ ਗੱਲ ਹੈ।